ਸੋ ਜਿਹੜੀ ਵੀਡੀਓ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੈ, ਇਹ ਕੋਈ ਭੀੜ ਕੋਈ ਰਾਸ਼ਨ ਲੈਣ ਲਈ ਨਹੀਂ ਹੈ, ਕੋਈ ਇਹ ਲੰਗਰ ਲੈਣ ਲਈ ਨਹੀਂ ਹੈ। ਇਹ ਹੈ ਦੇਸ਼ ਦੇ ਲਈ ਸੇਵਾ ਕਰਨ ਲਈ, ਦੇਸ਼ ਦੇ ਲਈ ਮਰਨ ਮਿਟਣ ਲਈ। ਇਹ ਜੋ ਨੌਜਵਾਨ ਨੇ, ਹਿੰਦੂ, ਸਿੱਖ, ਜੋ ਨੌਜਵਾਨਾਂ ਦੀ ਤੁਹਾਨੂੰ ਭੀੜ ਨਜ਼ਰ ਆ ਰਹੀ ਹੈ, ਇਹ ਕੋਈ ਭੀੜ ਘਰੋਂ ਮੇਲਾ ਦੇਖਣ ਵਾਲੀ ਆਈ ਭੀੜ ਨਹੀਂ ਹੈਗੀ। ਇਹ ਸਗੋਂ ਦੇਸ਼ ਦੇ ਲਈ ਮਰਨ ਮਿਟਣ ਲਈ ਇਹ ਘਰੋਂ ਨਿਕਲੇ ਨੇ ਵੀ ਅਗਰ ਦੇਸ਼ ਨੂੰ ਸਾਡੀ ਜ਼ਰੂਰਤ ਪੈਂਦੀ ਹੈ ਤੇ ਸਾਡਾ ਭਾਈਚਾਰਾ ਸਭ ਤੋਂ ਪਹਿਲਾਂ ਖੜੇ ਹੋ ਕੇ ਬਾਰਡਰ ਤੇ ਗੋਲੀ ਖਾਣ ਲਈ ਤਿਆਰ ਹੈ ਔਰ ਸਾਡੀਆਂ ਡਿਊਟੀਆਂ ਤੁਸੀਂ ਬਾਰਡਰ ਤੇ ਲਾਈਆਂ ਜਾਣ। ਸੋ ਸਰਕਾਰ ਨੂੰ ਇੱਕ ਤਰ੍ਹਾਂ ਦਾ ਇਹ ਕਹਿ ਰਹੇ ਨੇ ਵੀ ਸਾਡੀ ਜਿਹੜੀ ਹੈ ਸੇਵਾ, ਉਹ ਰਾਸ਼ਟਰ ਦੇ ਲਈ ਹੈ। ਅਸੀਂ ਰਾਸ਼ਟਰ ਦੇ ਹਿੱਤ ਲਈ ਕੰਮ ਕਰਾਂਗੇ ਔਰ ਜਿੱਥੇ ਵੀ ਸਾਡੀ ਲੋੜ ਪੈਂਦੀ ਹੈ, ਅਸੀਂ ਪਿੱਠ ਨਹੀਂ ਦਿਖਾਵਾਂਗੇ, ਸਗੋਂ ਜੇ ਗੋਲੀ ਵੱਜੇਗੀ ਤਾਂ ਸਾਡੀ ਛਾਤੀ ਤੇ ਵੱਜੇਗੀ। ਸੋ ਇੱਕ ਬੜਾ ਅੱਛਾ ਮੈਸੇਜ ਹੈ ਵੀ ਪੰਜਾਬ ਦੇ ਲੋਕਾਂ ਦੇ ਵੱਲੋਂ, ਪੰਜਾਬ ਦੇ ਯੂਥ ਵੱਲੋਂ ਵੀ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਵੀ ਹਜ਼ਾਰਾਂ ਦੀ ਭੀੜ ਤੁਹਾਨੂੰ ਨਜ਼ਰ ਆ ਰਹੀ ਹੈ ਔਰ ਇਹ ਸਿਵਲ ਡਿਫੈਂਸ ਟ੍ਰੇਨਿੰਗ ਦੇ ਲਈ ਜਿਹੜੇ ਲੋਕ ਅੱਗੇ ਆਏ ਨੇ ਵੱਧ ਚੜ੍ਹ ਕੇ, ਉਹਨਾਂ ਵੱਲੋਂ ਤੁਹਾਨੂੰ ਉਹਨਾਂ ਦੀਆਂ ਸ਼ਕਲਾਂ ਨਜ਼ਰ ਆ ਰਹੀਆਂ, ਉਹਨਾਂ ਦੀ ਭੀੜ ਨਜ਼ਰ ਆ ਰਹੀ ਹੈ। ਇੱਕ ਅੱਛਾ ਮੈਸੇਜ ਹੈ ਦੇਸ਼ ਪ੍ਰੇਮ ਲਈ, ਕਿਉਂਕਿ ਹਜੇ ਵੀ ਜਜ਼ਬਾ ਜਿਹੜੀ ਯੰਗ ਪੀੜ੍ਹੀ ਹੈ ਸਾਡੀ, ਉਹਦੇ ਵਿੱਚ ਹਜੇ ਵੀ ਦਿਲ ਦੇ ਵਿੱਚ ਇਹ ਜਜ਼ਬਾ। ਤੇ ਇੱਕ ਮੈਂ ਸੋਚਦਾ ਵੀ ਇਹ ਹਿੰਦੁਸਤਾਨ ਦੇ ਲਈ ਇਹ ਬਹੁਤ ਇੱਕ ਚੰਗੀ ਖਬਰ ਹੈ ਵੀ ਯੂਥ ਅੱਗੇ ਆ ਕੇ ਦੇਸ਼ ਦੀ ਸੇਵਾ ਕਰਨਾ ਚਾਹ ਰਿਹਾ। ਸੋ ਇੱਕ ਅੱਛੀ ਖਬਰ, ਇੱਕ ਦਿਲ ਨੂੰ ਤਸੱਲੀ ਦੇਣ ਵਾਲੀ ਖਬਰ ਵੀ ਦੁਨੀਆ ਦੇ ਵਿੱਚ ਹਜੇ ਵੀ ਦੇਸ਼ ਨੂੰ ਪਿਆਰ ਕਰਨ ਵਾਲੀ ਜਿਹੜੀ ਯੰਗ ਪੀੜ੍ਹੀ ਹੈ, ਯੁਵਾ ਪੀੜ੍ਹੀ ਹੈ, ਉਹ ਹਜੇ ਵੀ ਤੁਹਾਨੂੰ ਪੰਜਾਬ ਦੀ ਧਰਤੀ ਤੇ ਨਜ਼ਰ ਆ ਰਹੀ ਹੈ, ਜੋ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ। ਸੋ ਇੱਕ ਅੱਛਾ ਮੈਸੇਜ ਹੈ। ਇੱਦਾਂ ਦੀ ਅਪਡੇਟ ਲਈ ਤੁਹਾਡੇ ਨਾਲ ਜੁੜੇ ਰਵਾਂਗੇ। ਦੇਖਦੇ ਰਹੋ city home news.